Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ Power Grid Corporation of India Limited, ਜੋ ਪਾਵਰ ਗ੍ਰਿਡ ਵਿੱਚ ਭਰਤੀਆਂ ਆਈਆਂ ਨੇ, 802 ਕੁੱਲ ਪੋਸਟਾਂ ਨੇ। ਇਸ ਵਿੱਚ ਡਿਪਲੋਮਾ ਟ੍ਰੇਨੀ ਦੀਆਂ 600 ਪੋਸਟਾਂ, ਇਲੈਕਟ੍ਰੀਕਲ ਤੇ ਸਿਵਲ ਦੇ ਵਿੱਚ 66 ਪੋਸਟਾਂ, ਜੂਨੀਅਰ ਆਫਿਸ ਟ੍ਰੇਨੀ HR ਦੀਆਂ 79 ਪੋਸਟਾਂ ਤੇ F&A ਦੀਆਂ 35 ਪੋਸਟਾਂ ਤੇ ਅਸਿਸਟੈਂਟ ਟ੍ਰੇਨੀ F&A ਦੀਆਂ 22 ਪੋਸਟਾਂ ਕੁੱਲ ਆਊਟ ਹੋਈਆਂ ਨੇ। ਇਸ ਵਿੱਚ ਅਪਲਾਈ ਕਰਨ ਦੀ ਜੋ ਇੰਪੋਰਟੈਂਟ ਡੇਟ ਆ, ਇਹ 22 ਅਕਤੂਬਰ ਤੋਂ ਫਾਰਮ ਸਟਾਰਟ ਸੀਗੇ। ਇਸ ਦੀ ਜੋ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਐਕਸਟੈਂਡ ਹੋ ਚੁੱਕੀ ਆ, 12 ਨਵੰਬਰ ਤੱਕ ਸੀ, ਹੁਣ ਇਹ 19 ਨਵੰਬਰ ਤੱਕ ਹੋ ਚੁੱਕੀ ਆ, ਰਾਤ 12 ਵਜੇ ਤੱਕ। ਇਹ ਜੋ ਕੱਟ ਆਫ ਡੇਟ ਜਿਹੜੀ ਐਲੀਜੀਬਿਲਿਟੀ ਲਈ ਆਈ ਆ, ਉਹ 12 ਨਵੰਬਰ ਨੂੰ ਰਿਲੀਜ਼ ਹੋਈ ਆ। ਇਸ ਵਿੱਚ ਇਹਨਾਂ ਨੇ ਜੋ ਫੀਸ ਰੱਖੀ ਆ, ਡਿਪਲੋਮਾ ਟ੍ਰੇਨੀ ਇਲੈਕਟ੍ਰੀਕਲ ਤੇ ਸਿਵਲ ਤੇ ਜੂਨੀਅਰ ਇੰਜੀਨੀਅਰ ਦੀ HR ਦੇ ਦੂਸਰੇ ਦੋਨਾਂ ਦੀ ਹੀ 300 ਰੁਪਏ ਫੀਸ ਆ ਤੇ ਅਸਿਸਟੈਂਟ ਟ੍ਰੇਨੀ ਦੀ 200 ਰੁਪਏ ਫੀਸ ਆ। SC ST ਨੂੰ ਨਿਲ ਫੀਸ ਰੱਖੀ ਗਈ ਆ। ਕੁਆਲੀਫਿਕੇਸ਼ਨ ਇਸ ਵਿੱਚ ਰੱਖੀ ਗਈ ਹੈ ਜੋ ਡਿਪਲੋਮਾ ਟ੍ਰੇਨੀ ਜਿਨ੍ਹਾਂ ਨੇ ਅਪਲਾਈ ਕਰਨਾ ਇਲੈਕਟ੍ਰੀਕਲ ਤੇ ਸਿਵਲ ਦੋਨਾਂ ਲਈ ਹੀ ਇੰਜੀਨੀਅਰਿੰਗ ਜਾਂ ਫਿਰ higher study BA, BTech, MTech without diploma ਵੀ ਤੁਸੀਂ ਇਸ ਲਈ ਅਪਲਾਈ ਕਰ ਸਕਦੇ ਹੋ, ਜੇਕਰ ਤੁਸੀਂ ਇਹ ਡਿਗਰੀ ਕੀਤੀ ਹੋਈ ਆ। ਜੂਨੀਅਰ ਆਫਿਸ ਟ੍ਰੇਨੀ HR ਦੇ ਲਈ degree BBA, BBS, BBM post graduation ਤੇ ਆਫਿਸ ਟ੍ਰੇਨੀ F&Q ਦੇ ਲਈ ਇੰਟਰ CA, inter CMA, assistant trainee ਦੇ ਲਈ degree, post graduation, CA, CMA। Higher qualification ਇਸ ਵਿੱਚ ਅਲਾਉਡ ਨਹੀਂ ਹੈਗੀ। 27 ਸਾਲ ਤੱਕ ਵਾਲੇ ਬੱਚੇ ਇਸ ਨੂੰ ਅਪਲਾਈ ਕਰ ਸਕਦੇ ਨੇ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟ ਨੂੰ ਘਰ ਬੈਠੇ ਸਾਡੇ ਕੋਲ ਅਪਲਾਈ ਵੀ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਅਸੀਂ ਇਸ ਦੀ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਇਸ ਦੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖਣ ਦੇ ਲਈ ਸਾਡੇ ਸਕਰੀਨ ਉੱਤੇ ਦਿੱਤੇ ਗਏ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਧੰਨਵਾਦ।